ਕਰਿਓ ਕਮੈਂਟ, ਤੁਸੀਂ ਕਿਸ ਸ਼ਹਿਰ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ। ਤੁਹਾਡੇ ਏਰੀਏ ਦੇ ਵਿੱਚ ਵੀ ਕੋਈ ਪੰਜਾਬੀ ਕੋਈ ਜਿਹੜਾ ਹੈ ਇਸ ਤਰ੍ਹਾਂ ਸਿੰਘ ਸਾਹਿਬ ਕੋਈ ਕੰਮ ਕਰ ਰਹੇ ਹੋਣ ਤਾਂ ਉਹਨਾਂ ਦਾ ਨਾਂ ਲਿਖਿਓ, ਉਹਨਾਂ ਦਾ ਨਾਂ ਲਿਖਿਓ ਤੇ ਨਾਲੇ ਆਪਣੇ ਸ਼ਹਿਰ ਜਾਂ ਪਿੰਡ ਦਾ ਨਾਂ ਲਿਖਿਓ। ਐਦਾਂ ਦਾ ਕੰਟੈਂਟ ਬਣਾਉਂਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਦੁਨੀਆ ਤੱਕ ਪਹੁੰਚਾ।
ਕਰਨਾ ਚਾਹੀਦਾ ਜੀ, ਮਤਲਬ ਸਰਦਾਰ ਬੰਦੇ ਨੂੰ ਵੀ, ਪੰਜਾਬੀਆਂ ਨੂੰ ਵੱਧ ਤੋਂ ਵੱਧ ਤੋਂ ਵੱਧ ਇੱਧਰ ਨੂੰ ਆਉਣਾ ਚਾਹੀਦਾ ਜੀ।
ਹਾਂ
ਹਾਂਜੀ ਹਾਂਜੀ, ਮਿਹਨਤ ਕਰੋ, ਮਤਲਬ ਡਟ ਕੇ ਕਰੋ। ਇਹ ਕੋਈ ਆ ਸਾਡਾ ਪੰਜਾਬੀਆਂ ਨੂੰ ਵੀ ਸਾਥ ਦੇਣਾ ਚਾਹੀਦਾ ਜੀ, ਵੱਧ ਤੋਂ ਵੱਧ ਪੰਜਾਬੀਆਂ ਦੀ ਰੇਹੜੀ 'ਤੇ ਆਉਣਾ ਚਾਹੀਦਾ ਜੀ।
ਹਾਂ, ਆਹ ਗੱਲ ਦੁਬਾਰਾ ਬੋਲਿਓ ਜੀ।
ਹਾਂਜੀ, ਮੈਂ ਜੀ ਪੰਜਾਬੀਆਂ ਨੂੰ ਵੀ ਸਾਥ ਦੇਣਾ ਚਾਹੀਦਾ ਜੀ, ਪੰਜਾਬੀਆਂ ਨੂੰ ਪੰਜਾਬੀਆਂ ਦੀ ਰੇਹੜੀ 'ਤੇ ਵੱਧ ਤੋਂ ਵੱਧ ਆਉਣਾ ਚਾਹੀਦਾ ਜੀ।
ਹਾਂ, ਦੁਬਾਰਾ ਬੋਲੋ ਜੀ। ਲਓ ਜੀ, ਆਹ ਗੱਲ ਬੜੀ ਵਧੀਆ ਕਿ ਪੰਜਾਬੀਆਂ ਨੂੰ ਪੰਜਾਬੀਆਂ ਦੀ ਰੇਹੜੀ ਤੇ ਬਾਹਰ ਆਉਣਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ, ਵੱਧ ਤੋਂ ਵੱਧ ਆਉਣਾ ਚਾਹੀਦਾ। ਸਰ ਜੀ, ਇਹਨਾਂ ਦੇ ਬੈਂਸ ਚਾਟ ਭੰਡਾਰ ਬਾਰੇ ਜੀ ਤੁਸੀਂ।
ਇਹ ਬਹੁਤ ਮਿਹਨਤੀ ਪਰਿਵਾਰ ਹੈ ਜੀ ਪਹਿਲਾਂ ਤੋਂ।
ਹੂੰ ਹੂੰ ਜੀ।
ਇਹਨਾਂ ਦੇ ਫਾਦਰ ਸਾਹਿਬ ਵੀ ਬੜੇ ਮਿਹਨਤੀ ਅਤੇ ਕਿਰਤ ਕਰਦੇ ਜੀ, ਦਸਾਂ ਨੌਹਾਂ ਦੀ ਕਿਰਤ ਕਰਦੇ ਆ ਅਤੇ ਕਿਰਤ ਨਾਲੇ ਵਧੇ।
ਹੂੰ
ਇਹਨਾਂ ਦੇ ਜਿਹੜੇ ਭਰਾ ਹੈ ਉਹ ਸਰਪੰਚ ਰਹੇ ਪਿੰਡ ਦੇ।
ਹਾਂਜੀ।
ਆ ਜੀ, ਮਤਲਬ ਇਹ ਪੁਰਾਣੇ ਹੈ, ਮਤਲਬ ਅਸੀਂ ਤਾਂ ਇਹਨਾਂ ਦੀ ਸਾਫ਼ ਸਫਾਈ ਕਰਕੇ ਵੀ ਮਤਲਬ ਬਹੁਤ ਚਿਰ ਦੇ ਆਉਂਦੇ ਇਹਨਾਂ ਕੋਲ।
ਹੂੰ ਅੱਛਾ, ਖੁਸ਼ ਹੋਇਆ ਵੀ ਜਦੋਂ ਕੋਈ ਸਿੰਘ ਸਾਹਿਬ ਪੰਜਾਬੀ, ਖਾਸ ਤੌਰ ਤੇ ਸਿੰਘ ਸਾਹਿਬ ਜਿਹੜੇ ਹੈ
ਹਾਂਜੀ ਹਾਂਜੀ, ਵਧੀਆ ਜੀ ਇਹਨਾਂ ਦਾ ਕੰਮ।
ਠੀਕ ਹੈ,
ਕੰਮ ਕਰ ਰਹੇ ਫਾਸਟ ਫੂਡ ਦਾ ਹੱਥੀਂ, ਕਿਉਂਕਿ ਹੁਣ ਯੂਪੀ ਬਿਹਾਰ ਦੇ ਲੋਕ ਜ਼ਿਆਦਾ ਇਹ ਕੰਮ ਕਰਦੇ ਹੈ, ਲੇਕਿਨ ਕੋਈ ਪੰਜਾਬੀ ਵੀ ਜਦੋਂ ਇਹ ਕੰਮ ਕਰ ਰਿਹਾ ਤਾਂ ਉਹਦਾ ਨਾਮ ਪੂਰਾ ਬਣਿਆ ਹੋਇਆ ਇਸ ਏਰੀਏ ਦੇ ਵਿੱਚ, ਤਾਂ ਗੱਲ ਤਾਂ ਬਣਦੀ ਹੈ, ਕਵਰ ਕਰਨਾ ਤਾਂ ਬਣਦਾ ਸੀਗਾ ਜੀ।
ਠੀਕ ਠੀਕ ਹੈ, ਬਿਲਕੁਲ ਬਣਦਾ
ਮੌਸਮ 'ਚ ਮੂੰਗਫਲੀ ਦਾ ਕੰਮ ਵੀ ਨਾਲ ਚਲਾਉਂਦੇ ਆ।
ਨਾਲ ਚਲਾਉਂਦੇ ਜੀ, ਵਧੀਆ ਵਧੀਆ ਕੰਮ।
ਲਓ ਜੀ, ਕਮਾਲ ਦੀ ਗੱਲ ਹੈ।
ਹਾਂਜੀ।
ਬਸ ਇੱਥੇ ਹੀ ਮਾੜਾ ਮੋਟਾ ਸਾਈਕਲ 'ਤੇ ਕਰਦੇ ਤੇ ਪਹਿਲਾਂ ਜੀ, ਟਾਈਮ ਪਾਸ ਕਰਦੇ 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 ਫਿਰ ਕੋਈ ਮਾਤੜ ਬੰਦਾ ਆਇਆ, ਕਹਿੰਦਾ ਤੁਸੀਂ ਇੱਦਾਂ ਦਾ ਕੰਮ ਕਰੋ, ਰੇਹੜੀ ਲਾਓ। ਪਹਿਲਾਂ ਹਲਕੀ ਰੇਹੜੀ ਵਧੀਆ ਬਣਾਈ, ਉਹ ਹੌਲੀ ਹੌਲੀ।
ਨਹੀਂ, ਹੁਣ ਤਾਂ ਤੁਹਾਡਾ ਨਾਮ ਪੂਰਾ ਦੇਖੋ, ਤੁਹਾਡੇ ਨਾਲ ਜੁੜੇ ਹੋਏ ਸੀ। ਸਾਨੂੰ ਦੱਸਿਆ, ਕਹਿੰਦੇ ਬੈਂਸਾਂ ਅੱਡੇ ਤੇ ਜਾਇਓ ਤਾਂ ਸਰਦਾਰ ਜੀ ਦੇ golgappe ਖਾਇਓ, ਨਾਲੇ golgappe ਕਵਰ ਕਰਿਓ ਜੀ। ਵਾਹ ਜੀ ਵਾਹ। ਸਾਡੀ Balle Balle Films and Records the team Nurpur Bedi block ਦੇ ਵਿੱਚ ਪਛਾਣੋ ਜੀ ਨੂਰਪੁਰ ਬੇਦੀ ਦਾ ਇਹ ਏਰੀਆ। ਇਹ ਹੈ ਜੀ ਬੈਂਸਾਂ ਦਾ ਅੱਡਾ, ਤਖਤਗੜ੍ਹ ਦਾ ਅੱਡਾ। ਦੇਖੋ ਜੀ, ਤਖਤਗੜ੍ਹ ਬੈਂਸਾਂ ਬਹੁਤ ਮਸ਼ਹੂਰ ਅੱਡਾ ਹੈ। ਦੁਨੀਆ ਦੇ ਵਿੱਚ ਐਸਾ ਅੱਡਾ ਕੋਈ ਮਸ਼ਹੂਰ ਨਹੀਂ ਹੈ ਜਿੰਨਾ ਤਖਤਗੜ੍ਹ ਬੈਂਸਾਂ ਦਾ ਮਸ਼ਹੂਰ ਹੈ ਜੀ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵੀ ਇਹਦੇ ਸਾਹਮਣੇ ਖੜਦਾ ਨਹੀਂ ਹੈ ਜੀ। ਇਹਨਾਂ ਜ਼ਬਰਦਸਤ ਏਰੀਆ, ਬਹੁਤ ਵਧੀਆ, ਸਾਡੇ ਬਲਾਕ ਦਾ ਸਭ ਤੋਂ ਟੌਪ ਕਲਾਸ ਏਰੀਆ ਤਖਤਗੜ੍ਹ ਬੈਂਸਾਂ। ਨੂਰਪੁਰ ਬੇਦੀ ਦੇ ਬਲੌਗ ਆਣਗੇ ਹੁਣ, ਇੱਕ ਤੋਂ ਬਾਅਦ ਇੱਕ ਵਲੌਗ ਨੂਰਪੁਰ ਬੇਦੀ ਦੇ ਆਣਗੇ। ਇੱਥੇ ਦੇਖੋ ਸਰਦਾਰ ਜੀ ਖੜੇ ਐ, ਬੈਂਸਾਂ ਚਾਟ ਭੰਡਾਰ, ਮੇਰਾ ਨੇ ਦਾਤਾ ਤੇਰੀਆਂ। ਆਹ ਦੇਖੋ ਜੀ, ਸਰਦਾਰ ਜੀ ਹੀ golgappe ਬਣਾ ਰਹੇ ਹੈ ਤੇ ਸਰਦਾਰ ਜੀ ਹੀ ਖਾ ਰਹੇ ਹੈ ਜੀ। ਆਹ ਸੀਨ, ਆਹ ਨਜ਼ਾਰਾ ਪੰਜਾਬ ਦੇ ਵਿੱਚ ਜਿਹੜਾ ਹੈ ਬਹੁਤ ਘੱਟ ਵੇਖਣ ਨੂੰ ਮਿਲਦਾ ਜੀ। ਕਹਿੰਦੇ ਜੀ ਯੂਪੀ ਬਿਹਾਰ ਦੇ ਬੰਦੇ ਜਿਹੜੇ ਹੈ ਬਹੁਤ ਕੰਮ ਕਰ ਰਹੇ ਹੈ, ਲੇਕਿਨ ਇੱਥੇ ਦੇਖੋ ਸਰਦਾਰ ਜੀ ਛਾਏ ਹੋਏ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ ਜੀ।
ਵਾਹ ਜੀ, ਤੁਹਾਡੇ ਏਰੀਏ 'ਚ ਪਹੁੰਚ ਗਏ ਜੀ ਅਸੀਂ, ਔਰ ਕਿਤੇ ਸਿੰਘ ਸਾਹਿਬ ਨੂੰ ਗੋਲ ਗੱਪਿਆਂ ਦਾ ਕੰਮ ਕਰਦੇ, ਇਹ ਫਾਸਟ ਫੂਡ ਦਾ ਕੰਮ ਕਰਦੇ ਦੇਖ ਕੇ ਨਜ਼ਾਰਾ ਆ ਗਿਆ ਜੀ। ਆ ਇਹ ਜਿਹੜਾ ਏਰੀਆ, ਇਹਨੂੰ ਕੀ ਕਹਿੰਦੇ ਜੀ ਆਪਾਂ? ਬੈਂਸਾਂ ਹੈ, ਉਹ ਸਾਹਮਣੇ ਹੈ ਤਖਤਗੜ੍ਹ।
ਬੈਂਸਾ ਬੈਂਸਾ ਜੀ, ਬੈਂਸ। ਹਾਂਜੀ ਹਾਂਜੀ।
ਹੂੰ ਕਿੰਨੀ ਦੇਰ ਤੋਂ ਕੰਮ ਕਰ ਰਹੇ ਜੀ ਇੱਥੇ?
ਮੈਨੂੰ ਲਗਭਗ ਹੋ ਗਏ ਜੀ ਕੋਈ ਬਾਈ ਤੇਈ ਸਾਲ।
ਬਾਈ ਤੇਈ ਸਾਲ। ਤੁਹਾਡਾ ਪਿੰਡ ਕਿਹੜਾ?
ਮੈਂ ਤਾਂ ਬੈਂਸਾਂ ਹੀ ਹੈ।
ਬੈਂਸਾਂ ਹੀ ਹੈ ਤੇ ਆਲੇ ਦੁਆਲੇ ਦੇ ਗਾਹਕ ਪੂਰੇ, ਤੁਹਾਡਾ ਤਾਂ ਪੂਰਾ ਨਾਂ ਹੈ ਇਸ ਏਰੀਏ ਦੇ ਵਿੱਚ। ਬਾਈ ਦੇਖੋ ਜਿਹਨੇ ਹਾਂਜੀ ਟਾਈਮ ਪਾਸ ਕਰ ਰਹੇ ਹੈ, ਪਰ ਆਹ ਆਹ ਹੀ ਗੱਲ ਹੈ ਵਧੀਆ ਜਿਹੜੀ ਟਾਈਮ ਪਾਸ ਕਰ ਰਹੇ ਹੈ।
ਨੌ ਟਾਈਮ ਪਾਸ ਕਰ ਰਹੇ ਜੀ, ਟਾਈਮ ਪਾਸ ਕਰ ਰਹੇ।
ਦੇਖੋ ਜੀ, ਜਿਹਨੇ ਜਿਹਨੇ ਖਾਦੇ ਹੋਏ ਹੈ ਇਹਨਾਂ ਸਿੰਘ ਸਾਹਿਬ ਦੇ golgappe ਤੇ ਕਿੱਦਾਂ ਦੇ ਇਨਸਾਨ ਹੈ, ਜਰੂਰ ਕਮੈਂਟ ਕਰਿਓ। ਬਹੁਤ ਮਿਹਨਤੀ ਹੈ। ਜਦੋਂ ਕੋਈ ਇਸ ਤਰ੍ਹਾਂ ਦੀ ਸ਼ਖਸੀਅਤ ਸਾਨੂੰ ਮਿਲਦੀ ਹੈ, ਪੰਜਾਬੀ ਬੰਦੇ ਕੰਮ ਕਰਦੇ ਮਿਲਦੇ ਨੇ ਜੀ, ਆ ਜਾਂਦਾ ਨਜ਼ਾਰਾ ਜੀ। ਬਹੁਤ ਚਿਰਾਂ ਬਾਅਦ ਜਿਹੜਾ ਹੈ ਪੰਜਾਬੀ ਬੰਦੇ ਨੂੰ ਕੰਮ ਕਰਦੇ ਦੇਖਿਆ ਤੇ ਦੇਖਿਆ ਅਸੀਂ ਜਿਹੜਾ ਬੈਂਸਾਂ ਦੇ ਵਿੱਚ। ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਸਾਡੀ team Balle Balle Films and Records ਦੀ ਬੈਂਸਾਂ ਦੇ ਵਿੱਚ ਪਹੁੰਚ ਚੁੱਕੀ ਹੈ। ਇੱਕ ਤੋਂ ਬਾਅਦ ਇੱਕ ਜਿਹੜੇ ਹੈ ਵਲੌਗਸ ਹੁਣ ਆਉਂਦੇ ਰਹਿਣਗੇ। ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰਿਓ ਤੇ ਇਹਨਾਂ ਸਰ ਸਿੰਘ ਸਾਹਿਬ ਦੇ ਨਾਲ ਜੁੜੀਆਂ ਹੋਈਆਂ, ਜਦੋਂ ਕੋਈ ਸਕੂਲ ਚੋਂ ਆਉਂਦੇ ਜਾਂਦੇ ਕਦੀ golgappe ਖਾਦੇ ਸੀ ਜਾਂ ਖਾਂਦੇ ਹੈ, ਇਸ ਗੱਲ ਦੇ ਉੱਤੇ ਕਰਿਓ ਕਮੈਂਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸ਼ਿੰਗਾਰਾ ਸਿੰਘ ਬੈਂਸ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਬਿਲਕੁਲ ਠੀਕ ਹੈ, ਤੁਸੀਂ ਸੁਣਾਓ।
ਕੀ ਕਹਿੰਦੇ ਸਰ ਜੀ ਇਹਨਾਂ ਦੇ ਬੈਂਸ ਚਾਟ ਭੰਡਾਰ ਬਾਰੇ ਜੀ ਤੁਸੀਂ?
ਇਹ ਬਹੁਤ ਮਿਹਨਤੀ ਪਰਿਵਾਰ ਹੈ ਜੀ ਪਹਿਲਾਂ ਤੋਂ।
ਹੂੰ ਹੂੰ
ਇਹਨਾਂ ਦੇ ਫਾਦਰ ਸਾਹਿਬ ਵੀ ਬੜੇ ਮਿਹਨਤੀ ਤੇ ਕਿਰਤ ਕਰਦੇ ਜੀ, ਦਸਾਂ ਨੌਹਾਂ ਦੀ ਕਿਰਤ ਕਰਦੇ ਆ ਤੇ ਕਿਰਤ ਨਾਲੇ ਵਧੇ।
ਜੀ। ਹੂੰ
ਇਹਨਾਂ ਦੇ ਜਿਹੜੇ ਭਰਾ ਹੈ ਉਹ ਸਰਪੰਚ ਰਹੇ ਪਿੰਡ ਦੇ।
ਹਾਂਜੀ। ਅੱਛਾ, ਇਹਨਾਂ ਦੇ ਬ੍ਰਦਰ ਸਰਪੰਚ ਰਹੇ ਪਿੰਡ ਦੇ।
ਹਾਂ, ਸਰਪੰਚ ਸਰਦਾਰ ਮੱਖ ਸਰਦਾਰ ਮੱਖਣ ਸਿੰਘ।
ਵਾਹ ਜੀ, ਸਰਦਾਰ ਮੱਖਣ ਸਿੰਘ, ਵਾਹ ਕਮਾਲ ਦੀ ਗੱਲ ਹੈ।
ਹਾਂ, ਇਹਨਾਂ ਦੇ ਇਹਨਾਂ ਦੇ ਫਾਦਰ ਹਰੀ ਨਾਰਾਇਣ ਸਿੰਘ ਬਹੁਤ ਧਾਰਮਿਕ ਸ਼ਖਸੀਅਤ ਹੈ।
ਹੂੰ ਹੂੰ
ਹਾਂ, ਤੇ ਸਰਵਿਸ ਵੀ ਕਰਦੇ ਰਹੇ ਤੇ ਆਪਣਾ ਕਿਰਤ ਵੀ ਵਧੀਆ ਕੀਤੀ।
ਮੈਂ ਦੇਖੋ ਜੀ ਬੜਾ ਖੁਸ਼ ਹੋਇਆ ਵੀ ਜਦੋਂ ਕੋਈ ਸਿੰਘ ਸਾਹਿਬ ਪੰਜਾਬੀ, ਖਾਸ ਤੌਰ ਤੇ ਸਿੰਘ ਸਾਹਿਬ ਜਿਹੜੇ ਹੈ ਕੰਮ ਕਰ ਰਹੇ ਫਾਸਟ ਫੂਡ ਦਾ ਹੱਥੀਂ, ਕਿਉਂਕਿ ਹੁਣ ਯੂਪੀ ਬਿਹਾਰ ਦੇ ਲੋਕ ਜ਼ਿਆਦਾ ਇਹ ਕੰਮ ਕਰਦੇ ਹੈ, ਲੇਕਿਨ ਕੋਈ ਪੰਜਾਬੀ ਵੀ ਜਦੋਂ ਇਹ ਕੰਮ ਕਰ ਰਿਹਾ ਤਾਂ ਉਹਦਾ ਨਾਮ ਪੂਰਾ ਬਣਿਆ ਹੋਇਆ ਇਸ ਏਰੀਏ ਦੇ ਵਿੱਚ, ਤਾਂ ਗੱਲ ਤਾਂ ਬਣਦੀ ਹੈ, ਕਵਰ ਕਰਨਾ ਤਾਂ ਬਣਦਾ ਸੀਗਾ ਜੀ।
ਠੀਕ ਹੈ, ਠੀਕ ਠੀਕ ਹੈ। ਬਿਲਕੁਲ ਬਣਦਾ ਬਣਦਾ ਜੀ। ਗੁਰਸਿੱਖ ਬੰਦੇ ਆ ਜੀ, ਸਾਫ ਸਫਾਈ ਪੂਰੀ ਰੱਖਦੇ ਆ ਤੇ ਪੱਕੇ ਇੱਥੇ ਖੜ੍ਹਦੇ ਆ ਤੇ ਸਰਦੀਆਂ ਦੇ ਮੌਸਮ ਦੇ ਵਿੱਚ ਨਾਲ ਮੂੰਗਫਲੀ ਦਾ ਵੀ ਕੰਮ ਚਲਾਉਂਦੇ ਆ ਤੇ ਉਹ ਵੀ ਕੰਮ ਇਹਨਾਂ ਦਾ ਵਧੀਆ ਹੀ ਚੱਲਦਾ,
ਹੂੰ ਹੂੰ ਅੱਛਾ, ਸਰਦੀਆਂ ਦੇ ਮੌਸਮ 'ਚ ਮੂੰਗਫਲੀ ਦਾ ਕੰਮ ਵੀ ਨਾਲ ਚਲਾਉਂਦੇ ਆ।
ਨਾਲ ਚਲਾਉਂਦੇ ਜੀ, ਵਧੀਆ ਵਧੀਆ ਕੰਮ।
ਲਓ ਜੀ, ਕਮਾਲ ਦੀ ਗੱਲ ਹੈ।
ਹਾਂਜੀ।
ਕੀ ਰੇਟ ਕੀ ਹੈ ਜੀ ਆਪਣੇ ਗੋਲ ਗੱਪਿਆਂ ਦਾ?
ਦਸ ਰੁਪਏ ਦੇ ਚਾਰ ਹੈ ਜੀ।
ਦਸ ਰੁਪਏ ਦੇ ਚਾਰ। ਜਦ ਸ਼ੁਰੂ ਤੋਂ ਇਹੀ ਚੱਲਦਾ ਆ ਰਿਹਾ ਹੈ?
ਨਹੀਂ, ਸ਼ੁਰੂ ਤੋਂ ਨਹੀਂ ਹੈ ਜੀ, ਜਾਣੀ ਮਹਿੰਗਾਈ ਦੇ ਹਿਸਾਬ ਨਾਲ ਹਲਕਾ ਹਲਕਾ।
ਆ ਹੌਲੀ ਹੌਲੀ ਵਧਾਤਾ ਆਪਾਂ ਨੇ।
ਹਾਂਜੀ ਹਾਂਜੀ ਹਾਂ ਹਾਂ ਇਸ ਟਾਈਮ ਦਸ ਰੁਪਏ ਚਾਰ ਹੈ।
ਦਸ ਰੁਪਏ ਦੇ ਚਾਰ ਹੈ। ਕੀ ਕੁਝ ਬਣਾਉਂਦੇ ਆਪਾਂ ਗੋਲ ਗੱਪਿਆਂ ਤੋਂ ਇਲਾਵਾ?
golgappe ਇਲਾਵਾ ਇੱਕ ਡਬਲ ਰੋਟੀ ਖੱਟੇ 'ਚ ਭੇ ਕੇ ਦਿੰਦੇ ਜੀ, ਇਹ ਪਈ।
ਅੱਛਾ, ਇਹ ਹੈ ਬ੍ਰੈਡ ਬਣਾਉਂਦੇ ਨਾਲ ਤੁਸੀਂ, ਬਰਗਰ ਟਾਈਪ ਬਣਾਉਂਦੇ ਤੁਸੀਂ।
ਹਾਂ, ਇਹ ਬ੍ਰੈਡ ਵੀ ਬਣਾ ਕੇ ਦਈਦਾ। ਹਾਂਜੀ ਹਾਂਜੀ।
ਹੂੰ ਇਹ ਸਿੱਖਿਆ ਕਿਸ ਤੋਂ ਕੰਮ ਤੁਸੀਂ?
ਬਸ ਇੱਥੇ ਹੀ ਮਾੜਾ ਮੋਟਾ ਸਾਈਕਲ 'ਤੇ ਕਰਦੇ ਤੇ ਪਹਿਲਾਂ ਜੀ, ਟਾਈਮ ਪਾਸ ਕਰਦੇ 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 ਫਿਰ ਕੋਈ ਮਾਤੜ ਬੰਦਾ ਆਇਆ, ਕਹਿੰਦਾ ਤੁਸੀਂ ਇੱਦਾਂ ਦਾ ਕੰਮ ਕਰੋ, ਰੇਹੜੀ ਲਾਓ। ਪਹਿਲਾਂ ਹਲਕੀ ਰੇਹੜੀ ਵਧੀਆ ਬਣਾਈ, ਉਹ ਹੌਲੀ ਹੌਲੀ।
ਨਹੀਂ, ਹੁਣ ਤਾਂ ਤੁਹਾਡਾ ਨਾਮ ਪੂਰਾ ਦੇਖੋ, ਤੁਹਾਡੇ ਨਾਲ ਜੁੜੇ ਹੋਏ ਸੀ। ਸਾਨੂੰ ਦੱਸਿਆ, ਕਹਿੰਦੇ ਬੈਂਸਾਂ ਅੱਡੇ ਤੇ ਜਾਇਓ ਤਾਂ ਸਰਦਾਰ ਜੀ ਦੇ golgappe ਖਾਇਓ, ਨਾਲੇ golgappe ਕਵਰ ਕਰਿਓ ਜੀ। ਵਾਹ ਜੀ ਵਾਹ। ਅੱਛਾ, ਕਿੰਨੇ ਵਜੇ ਆਉਣੇ ਤੁਸੀਂ?
ਮੈਂ ਲਗਭਗ ਸਾਢੇ ਪੰਜ, ਪੰਜ। ਹੁਣ ਜਿੱਦਾਂ ਹੁਣ ਹੈ ਜੀ ਮੌਸਮ ਹੈਗਾ ਬਰਸਾਤ ਵਾਲਾ ਅਤੇ ਹੁਣ ਕੀੜੇ ਨਿਕਲਣ ਲੱਗਣੇ ਨੇ, ਹੁਣ ਚਾਰ ਵਜੇ ਆਈਦਾ ਜੀ।
ਹੂੰ ਹੁਣ ਚਾਰ ਵਜੇ ਆ ਜਾਂਦੇ ਤੁਸੀਂ।
ਹਾਂ, ਲਗਭਗ ਨੌ ਵਜੇ, ਸਾਢੇ ਅੱਠ ਚੱਲ ਜਾਂਦਾ।
ਤੁਹਾਡਾ ਬੈਂਸਾਂ ਦਾ ਅੱਡਾ ਤਾਂ ਬਹੁਤ ਮਸ਼ਹੂਰ ਹੈ ਜੀ। ਹੈ ਜੀ, ਮੈਂ ਕਹਿੰਦਾ ਕਿ ਇੰਦਰਾ ਗਾਂਧੀ ਨੈਸ਼ਨਲ ਏਅਰਪੋਰਟ ਵੀ ਇੰਨਾ ਮਸ਼ਹੂਰ ਨਹੀਂ ਜਿੰਨਾ ਕਿ ਬੈਂਸਾਂ ਦਾ ਅੱਡਾ ਮਸ਼ਹੂਰ ਹੈ ਜੀ। ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ।
ਟਾਈਮ ਪਾਸ ਹੈ ਜੀ, ਬਸ ਕਰ ਕਰ।
ਟਾਈਮ ਪਾਸ ਤਾਂ ਤੁਸੀਂ ਕਹੀ ਜਾਂਦੇ, ਪਰ ਹੈ ਬਹੁਤ ਮਸ਼ਹੂਰ, ਤੁਹਾਡਾ ਪਿੰਡ ਏਰੀਆ ਬਹੁਤ ਮਸ਼ਹੂਰ ਹੈ ਜੀ। ਆ ਲਓ ਜੀ, ਕਰਿਓ ਕਮੈਂਟ। ਕੀ ਕਹਿੰਦੇ ਜੀ? ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ, ਕੀ ਕਿੱਦਾਂ ਜੀ ਇਹਨਾਂ ਦੇ golgappe ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਮਤਲਬ ਇਹ ਪੁਰਾਣੇ ਹੈ, ਮਤਲਬ ਅਸੀਂ ਤਾਂ ਇਹਨਾਂ ਦੀ ਸਾਫ਼ ਸਫਾਈ ਕਰਕੇ ਵੀ ਮਤਲਬ ਬਹੁਤ ਚਿਰ ਦੇ ਆਉਂਦੇ ਇਹਨਾਂ ਕੋਲ।
ਹੂੰ ਅੱਛਾ,
ਹਾਂਜੀ ਹਾਂਜੀ, ਵਧੀਆ ਜੀ ਇਹਨਾਂ ਦਾ ਕੰਮ।
ਹਾਂ ਗੁਰ
ਕੰਮ ਕਰਨਾ ਚਾਹੀਦਾ ਜੀ, ਕਸ ਮਤਲਬ ਸਰਦਾਰ ਬੰਦੇ ਨੂੰ ਵੀ, ਪੰਜਾਬੀਆਂ ਨੂੰ ਵੱਧ ਤੋਂ ਵੱਧ ਤੋਂ ਵੱਧ ਇੱਧਰ ਨੂੰ ਆਉਣਾ ਚਾਹੀਦਾ ਜੀ।
ਹਾਂ
ਹਾਂਜੀ ਹਾਂਜੀ, ਮਿਹਨਤ ਕਰੋ, ਮਤਲਬ ਡਟ ਕੇ ਕਰੋ, ਇਹ ਕੋਈ ਆ ਸਾਡਾ ਪੰਜਾਬੀਆਂ ਨੂੰ ਵੀ ਸਾਥ ਦੇਣਾ ਚਾਹੀਦਾ ਜੀ, ਵੱਧ ਤੋਂ ਵੱਧ ਪੰਜਾਬੀਆਂ ਦੀ ਰੇਹੜੀ 'ਤੇ ਆਉਣਾ ਚਾਹੀਦਾ ਜੀ।
ਹਾਂ, ਆਹ ਗੱਲ ਦੁਬਾਰਾ ਬੋਲਿਓ ਜੀ।
ਹਾਂਜੀ, ਮੈਂ ਜੀ ਪੰਜਾਬੀਆਂ ਨੂੰ ਵੀ ਸਾਥ ਦੇਣਾ ਚਾਹੀਦਾ ਜੀ, ਪੰਜਾਬੀਆਂ ਨੂੰ ਪੰਜਾਬੀਆਂ ਦੀ ਰੇਹੜੀ 'ਤੇ ਵੱਧ ਤੋਂ ਵੱਧ ਆਉਣਾ ਚਾਹੀਦਾ ਜੀ।
ਹਾਂ, ਦੁਬਾਰਾ ਬੋਲੋ ਜੀ। ਲਓ ਜੀ, ਆਹ ਗੱਲ ਬੜੀ ਵਧੀਆ ਕਿ ਪੰਜਾਬੀਆਂ ਨੂੰ ਪੰਜਾਬੀਆਂ ਦੀ ਰੇਹੜੀ ਤੇ ਬਾਹਰ ਆਉਣਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ, ਵੱਧ ਤੋਂ ਵੱਧ ਆਉਣਾ ਚਾਹੀਦਾ ਜੀ। ਇਹ ਗੱਲ ਬੜੀ ਕੰਮ ਦੀ ਕਹੀ ਹੈ ਕਿ ਦੇਖੋ ਦੇਸ਼ਾਂ ਵਿਦੇਸ਼ਾਂ 'ਚ ਪੰਜਾਬੀ ਜਾ ਰਹੇ ਹੈ, ਉਹਦਾ ਕਾਰਨ ਵੀ ਹੈ ਕਿ ਅਸੀਂ ਪੰਜਾਬੀ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ। ਮੈਂ ਨਹੀਂ ਕਹਿੰਦਾ ਕਿ ਅਸੀਂ ਯੂਪੀ ਬਿਹਾਰ ਦੇ ਖਿਲਾਫ ਹੈ, ਲੇਕਿਨ ਪੰਜਾਬੀਅਤ ਜਿਹੜੀ ਹੈ ਪ੍ਰਫੁੱਲਤ ਰਹਿਣੀ ਚਾਹੀਦੀ ਹੈ। ਮੈਨੂੰ ਯਾਦ ਹੈ ਬਚਪਨ ਦੇ ਵਿੱਚ ਅਸੀਂ ਰੋਪੜ ਦੇ ਵਿੱਚ ਗਿਆਨੀ ਜੀ ਦੇ golgappe ਖਾਇਆ ਕਰਦੇ ਸੀਗੇ। ਅੱਜ ਅਸੀਂ ਇੱਥੇ ਗਿਆਨੀ ਜੀ ਦਾ ਆਹ ਸਟਾਲ ਦੇਖ ਕੇ ਮਨ ਪ੍ਰਸੰਨ ਹੋ ਗਿਆ ਜੀ। ਕਰਿਓ ਕਮੈਂਟ, ਤੁਸੀਂ ਕਿਸ ਸ਼ਹਿਰ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ। ਤੁਹਾਡੇ ਏਰੀਏ ਦੇ ਵਿੱਚ ਵੀ ਕੋਈ ਪੰਜਾਬੀ ਕੋਈ ਜਿਹੜਾ ਹੈ ਇਸ ਤਰ੍ਹਾਂ ਸਿੰਘ ਸਾਹਿਬ ਕੋਈ ਕੰਮ ਕਰ ਰਹੇ ਹੋਣ ਤਾਂ ਉਹਨਾਂ ਦਾ ਨਾਂ ਲਿਖਿਓ, ਉਹਨਾਂ ਦਾ ਨਾਂ ਲਿਖਿਓ ਤੇ ਨਾਲੇ ਆਪਣੇ ਸ਼ਹਿਰ ਜਾਂ ਪਿੰਡ ਦਾ ਨਾਂ ਲਿਖਿਓ। ਐਦਾਂ ਦਾ ਕੰਟੈਂਟ ਬਣਾਉਂਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਦੁਨੀਆ ਤੱਕ ਪਹੁੰਚਾ ਦਿਓ ਜੀ।